Amrit\pal Singh को लेकर अभी तक क्या अपडेट है केस में, क्योंकि अभी तक डिब्रूगढ़ जेल में ही है, उनके साथी ज़रूर यहाँ पर लाए गए थे, तो उसके बाद क्या स्टेटस है?
नहीं, स्टेटस अभी हम लोग तो कानूनी लड़ाई लड़ रहे हैं और अ, बाकी अभी तो जेल में ही हैं। तो उस- अ, मेरे को लगता है कि ਸਰਕਾਰਾਂ ਨੂੰ ਜੇ ਇੱਕ ਜਿਹੜੀ ਹੈ ਕਿ ਉਹਨਾਂ ਨੂੰ ਇੱਕ ਉਹਨਾਂ ਦੀ ਰਾਜਨੀਤਿਕ ਸ਼ਖਸੀਅਤ ਜਾਂ ਉਹਨਾਂ ਦੇ ਲੋਕ ਉਹਨਾਂ ਨੂੰ ਇੰਨਾ ਪਿਆਰ ਕਰਦੇ ਆ ਤੇ ਇਹ ਤੋਂ ਡਰੀਆਂ ਹੋਈਆਂ, ਇਸ ਕਰਕੇ ਕੋਈ ਝੂਠੇ ਮੁਕੱਦਮੇ ਉਹਨਾਂ ਤੇ ਐਵੇਂ ਪਾ ਕੇ ਉਹਨਾਂ ਨੂੰ ਲੰਮਾ ਸਮਾਂ ਲਈ ਜੇਲ੍ਹ 'ਚ ਡੱਕ ਕੇ ਕਿ ਉਹ ਆਪਣੀਆਂ ਰਾਜਨੀਤਿਕ ਜਿਹੜੀਆਂ ਅ, ਅ, ਕੁਰਸੀਆਂ ਬਰਕਰਾਰ ਰੱਖ ਸਕਣ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਅਮਰਪਾਲ Amrit\pal ਦੇ ਆਉਣ ਨਾਲ ਉਹਨਾਂ ਦੀਆਂ ਕੁਰਸੀਆਂ ਨੂੰ, ਰਾਜਨੀਤਿਕ ਜ਼ਮੀਨ ਉਹਨਾਂ ਦੇ ਥੱਲੇ ਖੁੱਸ ਰਹੀ ਆ। ਇਸ ਕਰਕੇ ਉਹ ਇਹੋ ਜਿਹੇ ਅ, ਕਾਨੂੰਨ ਤੋਂ, ਸੰਵਿਧਾਨ ਤੋਂ ਬਾਹਰ ਜਾ ਕੇ ਐਨ ਐਸ ਏ ਤੇਰੀ ਵਾਰਾਂ ਲਾਉਣਾ ਤੇ ਇਹੋ ਜਿਹੇ ਮੇਰੇ ਖਿਆਲ ਗੈਰ ਕਾਨੂੰਨੀ ਢੰਗ ਨਾਲ ਉਹਨਾਂ ਨੂੰ, ਇੱਕ ਜਿੱਤੇ ਹੋਏ ਐਮਪੀ ਨੂੰ ਅੰਦਰ ਰੱਖਣਾ, ਲੋਕਾਂ ਦੀ ਜਿਹੜੀ ਖਡੂਰ ਸਾਹਿਬ ਦੇ ਲੋਕਾਂ ਦੀ ਆਵਾਜ਼ ਆ ਜਾਂ ਸਿੱਖ ਪੰਥ ਦੀ ਆਵਾਜ਼ ਪਾਰਲੀਮੈਂਟ 'ਚ ਨਾ ਉਠਾਉਣ ਦੇਣੀ, ਇਹ ਇੱਕ ਬਹੁਤ ਵੱਡਾ ਧੱਕਾ ਹੈ।
क्योंकि खडूर साहब से इलेक्शन लड़े थे, वहाँ से सांसद बने, तो वहाँ से अभी तक क्योंकि पार्लियामेंट जाने की अर्जी भी दी गई थी जो उन्हें नहीं जाने दिया गया, तो इसे लेकर क्या कहना चाहेंगे और लग रहा है कि एनएसए हटाई जाएगी कि बरकरार है?
ਨਹੀਂ, ਇਹ तो अभी ਸਰਕਾਰਾਂ ਕੇ ਸ- ਹੱਥ ਸਰਕਾਰਾਂ ਦੇ ਹੱਥ ਵੱਸ ਹੈ ਜੀ। ਬਾਕੀ ਅਸੀਂ ਤੇ ਚਾਹੁੰਦੇ ਹਾਂ ਕਿ ਉਹਨਾਂ ਦੀ ਐਨਐਸਏ ਹਟਾਈ ਜਾਵੇ, ਉਹਨਾਂ ਨੂੰ ਬਾਹਰ ਲੋਕਾਂ ਦੀ ਸੇਵਾ, ਲੋਕਾਂ ਨੇ ਉਹਨਾਂ ਨੂੰ ਆਪਣਾ ਇੱਕ ਐਮਪੀ ਚੁਣਿਆ ਤੇ ਉਹਨਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਜਾਣਾ। ਉਹਨਾਂ ਦੀ ਗੱਲ ਪਾਰਲੀਮੈਂਟ 'ਚ ਰੱਖੀ ਰੱਖਣ ਵਾਸਤੇ ਉਹਨਾਂ ਨੂੰ ਅਸੀਂ ਤੇ ਕੋਰਟ ਤੱਕ ਵੀ ਅਪਰੋਚ ਕੀਤੀ, ਪਰ ਫਿਰ ਵੀ ਅਜੇ ਤੱਕ ਕੋਈ ਇੱਦਾਂ ਦੀ ਕੋਈ ਰਾਹਤ ਨਹੀਂ ਦੇ ਰਹੀਆਂ ਕਿ ਇੰਨਾ ਇੰਨਾ ਡਰ ਆ ਇਹਨਾਂ ਦੇ ਮਨ ਵਿੱਚ ਅ, ਮਨ 'ਚ ਕਿ ਹਾਂ ਜੀ, ਉਹਨਾਂ ਦੇ ਆਉਣ ਨਾਲ ਸ਼ਾਇਦ ਸਾਡੀਆਂ ਕੁਰਸੀਆਂ ਨੂੰ ਖਤਰਾ। ਬਸ ਹੋਰ ਕੋਈ, Punjab ਦੇ ਲੋਕ ਉਹਨਾਂ ਨੂੰ ਬਹੁਤ ਪਿਆਰ ਕਰਦੇ ਆ, ਬਹੁਤ ਉਹਨਾਂ ਦਾ ਸਾਥ ਦਿੰਦੇ, ਸਹਿਯੋਗ ਦੇ ਰਹੇ। ਇਸ ਕਰਕੇ ਮੇਰਾ ਖਿਆਲ ਹੈ ਕਿ
बाकी उनके साथी जो Punjab लाए गए, उन्हें क्यों नहीं Punjab ला रहे हैं? क्या लग रहा है आपको कि सरकार अ, आगे क्या सोच रही है, क्यों नहीं लाया जा रहा है?
ਸੋ ਸੋਚ ਰਹੀ ਹੈ ਕਿ ਬਸ ਇੱਕ ਤੇ ਸਿੱਖ ਕੌਮ ਨੂੰ ਕੋਈ ਜਿਹੜਾ ਲੀਡ ਕਰਨ ਵਾਲੇ ਬੰਦੇ ਨੂੰ ਦੂ- Punjab ਦੇ ਲੋਕਾਂ ਤੋਂ ਦੂਰ ਰੱਖਿਆ ਜਾਵੇ, ਅਸੀਂ ਆਪਣੀ ਮਨਮਰਜ਼ੀ ਦੇ ਆਪਣੇ ਹੱਥ ਠੋਕ ਕੇ ਲੀਡਰ ਇਹ Punjab ਦੇ ਲੋਕਾਂ ਦੇ ਸਿਰ ਤੇ ਬਿਠਾ ਸਕੀਏ। ਇਹੋ ਹੀ ਸਭ ਤੋਂ ਵੱਡਾ ਕਾਰਨ ਆ ਕਿ ਉਹਨੂੰ ਅੰਦਰ ਰੱਖਣ ਦਾ। ਬਾਕੀ ਉਹਨਾਂ ਦੇ ਸਾਥੀ ਆਏ ਤੇ ਉਹ ਵੀ ਚਲੋ ਅਸੀਂ ਉਹਨਾਂ ਦਾ ਵੀ, ਅਹ, ਬਹੁਤ ਖੁਸ਼ੀ ਵਾਲੀ ਗੱਲ ਆ, ਤੇ ਅਸੀਂ ਤੇ ਉਹ ਕਹਿੰਦੇ ਕਿ ਉਹਨਾਂ ਦੇ ਸਾਥੀਆਂ ਤੋਂ ਵੀ ਜਿਹੜੇ ਇਹਨੇ ਝੂਠੇ ਉਹਨਾਂ ਦੇ ਮੁਕੱਦਮੇ ਬਣਾ ਕੇ ਅਜੇ ਵੀ ਉਹਨਾਂ ਨੂੰ ਜੇਲ੍ਹਾਂ 'ਚ ਰੱਖਿਆ, ਉਹਨਾਂ ਨੂੰ ਛੱਡਣਾ ਚਾਹੀਦਾ ਜੀ।
तो अ, सरकार से आपने आपकी कोई बातचीत नहीं हुई या Punjab के जो सीएम उनसे बातचीत नहीं हुई अभी भी आए थे?
नहीं। नहीं है, उनसे तो कोई बातचीत नहीं हुई। तो ਅਸੀਂ तो अपनी कानूनी लड़ाई लड़े, सरकार ही तो ਅੰਦਰ ਦੇਣ ਵਾਲੀ ਹੈ। ਬਾਤਚੀਤ ਕਰਕੇ तो ਅਗਰ उनको ਵੀ Punjab ਦੇ ਲੋਕਾਂ ਦੀ ਆਵਾਜ਼ ਸੁਣਨੀ ਚਾਹੀਦੀ ਆ, Punjab ਦੇ ਲੋਕ ਕੀ ਕਰਦੇ ਆ। ਇਹ ਸਰਕਾਰ ਤੋਂ ਲੋਕ ਤੰਗ ਆ ਚੁੱਕੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਸ- ਸਮਾਂ ਰਹਿੰਦਿਆਂ ਸਮਝਣਾ ਚਾਹੀਦਾ ਕਿ Punjab ਦੇ ਲੋਕਾਂ ਨੇ ਇੰਨਾ ਪਿਆਰ ਸਤਿਕਾਰ ਦਿੱਤਾ ਸੀ ਉਹਨਾਂ ਨੂੰ, ਤੇ ਉਹਨੂੰ ਇਹ ਲੋਕਾਂ ਦੇ ਉੱਪਰ ਜ਼ੁਲਮ ਕਰਕੇ ਤੇ ਇਹੋ ਜਿਹੇ ਤੁਸੀਂ ਹਾਲਾਤ ਪੈਦਾ ਨਾ ਕਰੋ ਕਿ ਆਉਣ ਵਾਲੇ ਸਮੇਂ 'ਤੇ ਤੁਹਾਡੇ ਨੂੰ ਲੋਕ ਨਫ਼ਰਤ ਕਰਨ, ਥੂ ਥੂ ਕਰਨ।
तो अ, क्या कैसे देखते हैं अभी, क्योंकि आपकी तरफ से जो नई पार्टी गठित भी की गई है, तो लग रहा है कि सत्ताईस भी अब नज़दीक आ रहा है, तो कोई प्रभाव पड़ पाएगा? अभी तो अकाली दल एकजुट नहीं हो पा रहा।
ਮੇਰੇ ਖਿਆਲ ਹੈ ਜੀ ਉਹ ਇਹ ਇਹੋ ਚੀਜ਼ਾਂ ਦਾ ਡਰ ਸਤਾ ਰਿਹਾ, ਸਾਰੀਆਂ ਧਿਰਾਂ ਨੂੰ ਸਤਾ ਰਿਹਾ ਕਿ ਅਕਾਲੀ ਦਲ ਵਾਰਸ Punjab ਦੇ ਜੋ ਆ ਰਹੀ ਪਾਰਟੀ ਆ, ਉਹਨਾਂ ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਵਾ ਤੇ ਇਸ ਕਰਕੇ ਉਹ ਉਹਨਾਂ ਨੂੰ Amrit\pal ਨੂੰ ਵੀ ਨਹੀਂ ਲਿਆਂਦਾ ਜਾ ਰਿਹਾ ਤੇ ਸਾਡੇ ਜਿਹੜੇ ਸਮਰਥਕ ਆ ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਅਸੀਂ ਰੋਕੀਏ, ਕਿਉਂਕਿ ਲੋਕਾਂ ਦਾ ਬਹੁਤ ਵੱਡਾ ਸਮਰਥਨ ਮਿਲ ਰਿਹਾ।